ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨੌ ਨਗ ਸੇਲ ਲਈ ਲੈ ਕੇ ਆਏ ਹਾਂ। ਨੌ ਦੀਆਂ ਨੌ ਹੀ ਗੱਭਣ ਆ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਅਮਨਾ ਜੀ, ਪਿੰਡ ਕੁੱਸਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ ਗਿਆ ਜੀ।
ਠੀਕ ਹੈ ਵੀਰੇ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਬੱਧਨੀ ਸ਼ਹਿਰ ਰਹਿ ਗਿਆ, ਨਿਹਾਲ ਸਿੰਘ ਵਾਲਾ ਰਹਿ ਗਿਆ ਜੀ।
ਠੀਕ ਆ ਵੀਰੇ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂਜੀ, ਪਝੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ ਜੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇੱਧਰੋਂ ਸਟਾਰਟ ਕਰੀਏ।
ਹਾਂਜੀ, ਇੱਥੋਂ ਹੀ ਕਰ ਲਓ ਜੀ।
ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਪਲੂਣ ਸੂੰਦੀ ਆ ਜੀ।
ਪਲੂਣ ਸੂੰਦੀ ਆ।
ਹਾਂਜੀ,
ਠੀਕ ਆ। ਕਿੰਨੇ ਕੁ ਦਿਨ ਹਜੇ?
ਲੈ ਜੂ ਵਾਲੇ ਦਿਨ ਪੰਜ ਚਾਰ ਦਿਨ ਨਹੀਂ ਸੂੰਦੀ ਜੀ।
ਚਾਰ ਪੰਜ ਦਿਨ ਬਾਈ ਕਹਿੰਦਾ ਲੈ ਜੂ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਦੇ ਦੂ ਜੀ ਤੇਰਾਂ ਚੌਦਾਂ ਕਿਲੋ ਜੀ।
ਚੌ ਤੇਰਾਂ ਚੌਦਾਂ ਲੀਟਰ ਬਾਈ ਕਹਿੰਦਾ ਦੁੱਧ ਦੇ ਦੂ। ਬਾਕੀ ਬਰੀਕੀ ਚ ਆ ਹਨਾ ਵੈੜ।
ਹਾਂਜੀ, ਲੈ ਠੰਡੀ ਸੀਲ ਆ ਜੀ, ਐਂ ਬਹਿ ਲੈ,
ਲੈ ਬਾਈ ਠੰਡੀ ਸੀਲ ਫੁੱਲ ਆ, ਅੱਡਰ ਫਿਟਿੰਗ ਵਾਲਾ ਲੇਵਾ ਤਿਆਰ ਕਰਦੀ ਆਉਂਦੀ ਆ ਨਾ।
ਹਜੇ ਨਹੀਂ ਸੂੰਦੀ।
ਬਹੁਤ ਕਮਾਲ ਦਾ ਅੱਡਰ ਬਾਈ ਤਿਆਰ ਕਰਦੀ ਆਉਂਦੀ ਆ। ਕੱਲਾ ਕੱਲਾ ਥਣ, ਨਿਖੜਵਾਂ ਥਣ, ਪੂਰੀ ਵਿੱਥੀ ਦੇ ਚਾਰੇ ਥਣ ਲੱਗੇ ਆ। ਖੋਲ ਦੇ ਭਰਾ, ਤੋਰ ਦੇ ਮੜੀ। ਫੈਟ ਚੰਗੀ ਹੋਊ ਬਾਈ, ਰੰਗ ਰੂਪ ਚੰਗਾ ਗਾ, ਸਨੱਖ ਪੁਣਾ ਵੈੜ ਚ ਫੁੱਲ ਆ। ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ, ਕੋਈ ਛੋਟੀ ਨਹੀਂ ਵੱਡੀ ਆ। ਤੇ ਕੀ ਮੁੱਲ ਆ ਬਾਈ ਆਪਣੇ ਫਿਰ?
ਮੁੱਲ ਬਿਆਲੀ ਕਰਦੇ ਜੀ, ਚਾਲੀ ਦੀ ਦੇ ਦਾਂਗੇ ਜੀ।
ਠੀਕ ਆ ਬਾਈ। ਬਾਈ ਕਹਿੰਦਾ ਮੁੱਲ ਬਿਆਲੀ ਕਰਦੇ ਆ, ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ। ਚੰਗੀ ਆ ਬਾਈ, ਸਮੀ ਭਲੀ ਵੀ ਚੰਗੀ ਆ, ਕੱਲੀ ਬਰੀਕੀ ਚ ਵੈੜ ਆ ਬਾਈ, ਦੁੱਧ ਵੀ ਚੰਗਾ ਪਾ ਦੂ ਬਾਈ ਨੇ ਦੱਸਿਆ ਗਾ ਆਪਾਂ ਨੂੰ। ਮੁੱਲ ਵੀ ਜਾਇਜ਼ ਆ, ਖੈਰ ਮੌਕੇ ਤੇ ਮਾਣ ਤਾਣ ਹੋ ਜੂ ਬਾਈ।
ਲੈ, ਹਾਂਜੀ, ਲੈ ਠੰਡੀ ਸੀਲ ਆ ਜੀ।
ਲੈ ਬਾਈ ਸਫਾਈ ਬਹੁਤ ਆ ਯਾਰ ਲੇਵੇ ਤੇ ਹਨਾ।
ਹਾਂਜੀ, ਉਹ ਵੀ ਬਰੀਕ ਆ ਜੀ।
ਹਾਂ ਬਾਈ, ਬਰੀਕੀ ਚ ਵੈੜ ਆ ਗਈ। ਅੱਗੇ ਬਾਈ ਦੋ ਨੰਬਰ,
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਸੂੰਦੀ ਆ।
ਹਾਂਜੀ, ਇਹ ਲੈ ਜੂ ਜਾਣੀ ਕਿ ਜੀ ਪੰਜ ਛੇ ਦਿਨ ਲੈ ਜੂ ਜੀ ਇਹ ਵੀ।
ਤੇ ਕਿੰਨਾ ਕੁ ਟਾਈਮ ਬਾਕੀ ਆ ਵੀਰੇ? ਪੰਜ ਛੇ ਦਿਨਾਂ ਦੀ ਕੱਚੀ ਆ। ਕੀ ਰਿਕਾਰਡ ਆ ਵੀਰੇ ਪਿਛਲੇ ਸੂਏ ਦਾ?
ਇਹ ਦੁੱਧ ਦਿੱਤਾ ਜੀ ਇਹਨੇ ਚੌਦਾਂ ਪੰਦਰਾਂ ਕਿਲੋ, ਯਾਰ ਕੀ ਵੀ ਇੰਨਾ ਕੁ ਦੇ ਦੂ ਜੀ।
ਠੀਕ ਆ, ਝੋਲਾ ਖੈਰ ਚੰਗਾ ਹਨਾ।
ਹਾਂਜੀ ਹਾਂਜੀ
ਬਾਕੀ ਥਣ ਬਾਈ ਚੈੱਕ ਕਰਾ ਦੇਣਾ, ਬਹੁਤ ਕਮਾਲ ਦਾ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ। ਬਾਕੀ ਫੈਟ ਵੀ ਚੰਗੀ ਆਊ ਕਰਮ ਵਾਲੀ ਦੀ। ਤੋਰਾ ਚੈੱਕ ਕਰਾ ਦੇਣਾ ਬਾਈ, ਇੱਕ ਨੰਬਰ ਤੋਰਾ ਗਾ। ਇਹ ਵੀ ਬਰੀਕੀ ਜੀ ਆ ਵੈੜ ਹਨਾ।
ਹਾਂਜੀ,
ਐਤਕੀ ਵੀ ਬਾਈ ਕਹਿੰਦਾ ਚੌਦਾਂ ਪੰਦਰਾਂ ਲੀਟਰ ਦੁੱਧ ਪਾ ਦੂਗੀ। ਬਾਕੀ ਬਾਈ ਸੁਨੱਖ ਪੁਣਾ ਵੱਛੀ ਚ ਬਹੁਤ ਆ। ਤੇ ਕੀ ਮੁੱਲ ਆ ਬਾਈ ਆਪਣੇ ਇਹਦਾ ਫਿਰ?
ਇਹ ਸੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਬਾਈ ਕਹਿੰਦਾ ਸੈਂਤੀ ਹਜ਼ਾਰ ਦੀ ਦੇ ਦਿਆਂਗੇ ਬਾਈ। ਤੇ ਦੁੱਧ ਵੀ
ਮੁੱਲ ਨਹੀਂ ਕਰਦੇ ਜੀ, ਮੁੱਲ ਕਿੰਨਾ ਮਰਜ਼ੀ ਕਰਾ ਲੇ ਜੀ ਬੰਦਾ।
ਠੀਕ ਆ ਬਾਈ। ਤੇ ਆਪਾਂ ਅੱਡਰ ਚੈੱਕ ਕਰਾਣਾ, ਬਹੁਤ ਕਮਾਲ ਦਾ ਤਿਆਰ ਕਰਦੀ ਆਉਂਦੀ ਆ ਬਾਈ। ਕੱਲੀ ਕੱਚੀ ਕੱਚੀ ਪਈ ਆ, ਜਦੋਂ ਵੀ ਕਰਮਾਂ ਨੇ ਸੂਣਾਗਾ ਚੰਗਾ ਤਿਆਰ ਕਰਕੇ ਸੂਣਾਗਾ। ਮੁੱਲ ਵੀ ਜਾਇਜ਼ ਆ, ਬਾਕੀ ਮਾਨਤਾਨ ਹੋ ਜੂ ਬਾਈ।
ਹਾਂਜੀ ਹਾਂਜੀ,
ਠੀਕ ਆ। ਅੱਗੇ ਭਰਾ ਤਿੰਨ ਨੰਬਰ ਤੇ
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨਾ ਕੁ ਟਾਈਮ ਬਾਕੀ ਆ ਵੀਰੇ?
ਟਾਈਮ ਹਜੇ ਲੈ ਜੂ ਸੱਤ ਅੱਠ ਦਿਨ ਜੀ। ਦੁੱਧ ਦੇ ਦਿੰਦੀ ਆ ਸਤਾਰਾਂ ਅਠਾਰਾਂ ਕਿਲੋ, ਝੋਲੀ ਵਾਲੀ ਆ। ਲੈ ਇਹਦੇ ਥੱਲੇ ਵੀ ਆਈ ਬਹਿ ਜਾ।
ਲੈ ਬਾਈ, ਮੇਨ ਗੱਲ ਆ ਠੰਡੀ ਸੀਲ ਦੀ ਹੁੰਦੀ ਆ, ਠੰਡੀਆਂ ਸੀਲ ਸਾਰੀਆਂ ਹਨਾ ਬਾਈ।
ਹਾਂਜੀ।
ਤੇ ਬਾਈ ਆਪਾਂ ਆਰਡਰ ਚੈੱਕ ਕਰਾ ਦੇਣਾ। ਬਲ ਢਿੱਲਾਂ ਬਹੁਤ ਦਿਖਾਉਂਦੀ ਆ, ਹਜੇ ਕੱਚੀ ਕੱਚੀ ਪਈ ਆ। ਕੀ ਰਿਕਾਰਡ ਆ ਬਾਈ ਪਿਛਲੇ?
ਰਿਕਾਰਡ ਐਰ ਕੀ ਦੇ ਦੂ ਦੁੱਧ ਵੀਹ ਕਿਲੋ ਜੀ, ਮਗਰਲੀ ਸੂਏ ਅਠਾਰਾਂ ਲੀਟਰ ਦੁੱਧ ਦਿੱਤਾ।
ਲੈ ਬਾਈ, ਕੱਲਾ ਕੱਲਾ ਥਾਣਾ, ਨਿਖੜਮਾ ਥਾਣਾ, ਪੂਰੀ ਵਿੱਚ ਆ, ਜਿੰਦ ਜਾਨ ਫੁੱਲ ਆ ਬੈਠ ਚ ਯਾਰ ਹਨਾ ਬਾਈ।
ਹਾਂਜੀ।
ਕਾਲੀ ਕਾਲੀ ਪਈ ਆ, ਇਹ ਨਹੀਂ ਹੈਗਾ ਵੀ ਬੈੜ ਫਿੱਕੀ ਆ ਕਿਸੇ ਪੱਖ ਤੋਂ। ਤੇ ਸਨੱਖ ਪੁਣਾ ਤੇ ਕੱਦ ਬੈੱਡ ਤਾਂ ਨਾ ਬੈੜ ਚ ਫੁੱਲ ਆ ਬਾਈ, ਆਪਾਂ ਨੂੰ ਬੋਲਣ ਦੀ।
ਇੱਥੇ ਹੀ ਰੋਕ ਕੇ ਆਏ, ਥਣ ਖਿੱਚ ਲਾਈ ਚਾਹੇ ਲੈ।
ਠੀਕ ਆ। ਲੈ ਬਾਈ, ਆਪਾਂ ਠੰਡੀ ਸੀਲ ਚੈੱਕ ਕਰ ਲਓ ਬਾਈ, ਐਂ ਬਹਿ ਗਿਆ, ਕੋਈ ਚੱਕਰ ਹੀ ਨਹੀਂ ਕਰਨ ਵਾਲੀ ਨੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਕੇ ਨਹੀਂ।
ਹਾਂਜੀ।
ਲੈ ਬਾਈ ਚੈੱਕ ਕਰ ਲਓ। ਬਾਕੀ ਥਣ ਵੀ ਬਹੁਤ ਕਮਾਲ ਦਾ, ਮੁੱਠੀ ਵਾਲਾ ਥਣ ਲੱਗਾ, ਪੂਰੀ ਵਿੱਥੀ ਤੇ ਥਣ ਲੱਗਾ, ਨਾੜਾਂ ਨੂੜਾਂ ਨਾ ਅੱਡ ਤੇ ਬਰੀਕੀ ਉਠਾਉਂਦੀ ਆਉਂਦੀ ਆ। ਦੁੱਧ ਵੀ ਬਾਈ ਕਹਿੰਦਾ ਖੈਰ ਚੰਗਾ ਪਾ ਦੂਗੀ। ਇਹਦਾ ਕੀ ਮੁੱਲ ਆ ਬਾਈ ਜਾਇਜ਼ ਆ?
ਬਾਈ ਦਾ ਮੁੱਲ ਨਹੀਂ ਕਰਦੇ ਜੀ, ਅਠਵੰਜਾ ਹਜ਼ਾਰ ਦੀ ਦੇਣੀ ਹੈ ਜੀ।
ਲੈ ਬਾਈ, ਅੱਜ ਬਾਈ ਜਮਾ ਜਾਇਜ਼ ਮੁੱਲ ਕਰੀ ਜਾਂਦਾ ਬਾਈ, ਕਹਿੰਦਾ ਦੇਣ ਲੈਣ ਮੁੱਲ ਹੀ ਅਠਵੰਜਾ ਹਜ਼ਾਰ ਰੁਪਏ ਦੀ ਬੈਠ ਦੇ ਦਿਆਂਗੇ।
ਲੈ
ਤੇ ਨਹੀਂ ਜੇ ਐਡੀ ਬੈਠ ਤੇ ਚਾਹੇ ਸੱਠ ਮੰਗ ਲੈ, ਚਾਹੇ ਪੈਂਹਠ ਮੰਗ ਲੈ ਹਨਾ ਬਾਈ, ਥੋੜਾ ਬਾਈ।
ਸੱਠ ਬਾਹਠ ਵੀ ਮੰਗ ਲਗੇ, ਥੋੜਾ ਜੀ ਇਹਦਾ।
ਲੈ ਬਾਲਟ ਲਾਂ ਆਪਾਂ ਚੈੱਕ ਕਰਾ ਦਿੰਦੇ ਆ ਬਾਈ, ਕੱਚੀ ਕੱਚੀ ਨਜ਼ਰ ਆਉਂਦੀ।
ਵੀਹ ਕਿਲੋ ਦੁੱਧ ਦੇ ਦੂ ਜੀ।
ਠੀਕ ਆ, ਬਾਕੀ ਦੇ ਦੋ ਬਾਈ, ਬਰੀਕੀ ਚ ਹਨਾ, ਸਮੀ ਪਲੀ ਚੰਗੀ ਆ ਬਾਈ, ਫੁੱਲ ਬਰੀਡ ਆ ਗਈ ਬੈੜ।
ਹਾਂ ਹਾਂ
ਇਹਦਾ ਮੁੱਲ ਜਾਇਜ਼ ਆ ਬਾਈ ਕਹਿੰਦਾ ਬਾਈ, ਮੌਕੇ ਤੇ ਮਾਨਤਾਨ ਹੋ ਜੂ ਥੋੜਾ।
ਕਰ ਦਾਂਗੇ ਜੀ।
ਠੀਕ ਆ ਬਾਈ। ਅੱਗੇ ਭਰਾ ਚਾਰ ਨੰਬਰ,
ਇਹ ਵੀ ਦੂਜਾ ਸੂਆ ਹੀ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ। ਕੀ ਰਿਕਾਰਡ ਆ?
ਇਹਦੇ ਥੱਲੇ ਵੀ ਆਈ ਬਹਿ ਜਾਈ। ਲੈ
ਲੈ ਬਾਈ, ਕਮਾਲ ਦੀ ਗੱਲ ਆ ਯਾਰ, ਝੋਲੀ ਚੈੱਕ ਕਰਾਈ ਭਰਾ।
ਲੈ ਝੋਲੀ ਦਾ ਹਜੇ ਸੱਤ ਅੱਠ ਦਿਨ ਨਹੀਂ ਸੂੰਦੀ ਬਾਈ,
ਲੈ ਬਾਈ ਝੋਲੀ, ਸੱਤ ਅੱਠ ਦਿਨ ਬਾਈ ਕਹਿੰਦਾ ਸੂੰਦੀ ਨਹੀਂ। ਖੋਲ ਲਾ ਭਰਾ ਇਹਨੂੰ ਵੀ, ਤੋਰ ਦੇ ਕੱਢ ਕੇ। ਫੇਸ ਕੁਆਲਿਟੀ ਬਾਈ ਚੈੱਕ ਕਰ ਲਓ, ਬੋਦੀ ਵਾਦੀ ਨਾ ਫੁੱਲ ਕਮਾਲ ਦੀ ਆ ਯਾਰ, ਪਲੀ ਵੀ ਬਹੁਤ ਆ ਯਾਰ ਬੈੜ ਹਨਾ।
ਪਲੀ ਬਹੁਤ ਆ। ਹਾਂ ਬਾਈ,
ਤੇ ਤੋਰਾ ਤਾਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਆ ਬੈੜ ਦਾ। ਬਾਕੀ ਸਮੀ ਪਲੀ ਦਾ ਗੱਲ ਬਾਈ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਇੰਨੀ ਆ। ਦੁੱਧ ਚੰਗਾ ਕਿੰਨਾ ਕੁ ਪਾ ਦੂ ਬਾਈ?
ਥਣ ਥੁਣ ਬਹੁਤ ਚੰਗਾ ਹੈਗਾ, ਦੁੱਧ ਦੇ ਦੂ ਵੀਰੇ ਸਤਾਰਾਂ ਅਠਾਰਾਂ ਕਿਲੋ।
ਲੈ ਬਾਈ, ਕੱਲਾ ਕੱਲਾ ਥਾਣਾ, ਪੂਰੀ ਵਿੱਥੀ ਦਾ ਥਣ ਲੱਗਿਆ, ਅੱਡਰ ਨਾ ਬਹੁਤ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਆਪਾਂ ਨੇੜੇ ਤੋਂ ਦੁਬਾਰੇ ਚੈੱਕ ਕਰਾ ਦਿੰਦੇ ਹਾਂ। ਠੰਡੀ ਸੀਲ ਬਾਕੀ ਬਾਈ ਨੇ ਦੱਸ ਦਿੱਤਾ ਫੁੱਲ ਆ ਬਾਈ। ਲੈ ਥਣ ਚੈੱਕ ਕਰ ਲਓ, ਕੱਲਾ ਕੱਲਾ ਥਾਣਾ ਬਾਈ, ਪੂਰੀ ਵਿੱਥੀ ਦੇ ਥਣ ਲੱਗਿਆ।
ਲੈ ਆਈ ਬਹਿ ਜਾ ਬਈ ਯਾਰ।
ਲੈ ਬਾਈ, ਸਹੀ ਗੱਲ ਆ, ਜਿਵੇਂ ਮਰਜ਼ੀ ਬਹਿ ਜਾ ਨਾ, ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਲੈ ਹਾਂ, ਨਾ ਗਰਮੀ ਮੰਨੇ।
ਤੇ ਕੀ ਮੁੱਲ ਆ ਬਾਈ ਫਿਰ ਆਪਣੇ ਇਹਦਾ?
ਮੁੱਲ ਨਹੀਂ ਕਰਦੇ ਬਈ, ਪਚਵੰਜਾ ਹੀ ਦੇਣੀ ਆ ਬਈ,
ਅੱਜ ਇੱਕ ਆਫਰ ਵਾਲਾ ਕੰਮ ਹੀ ਕਰੀ ਜਾਂਦਾ ਹਨਾ ਮਾਲ ਬਾਈ ਕਹਿੰਦਾ ਅੱਜ ਮੇਰੇ ਕੋਲ ਵਾਧਾ ਥੋੜਾ ਜਿਹਾ ਬੰਨਣ ਦੀ ਕਰਕੇ ਵੀ ਕੁਛ ਬਾਈ ਕਹਿੰਦਾ ਅੱਜ ਆਪਾਂ ਆਫਰ ਹੀ ਦੇ ਦੇਣੇ ਆ ਹਨਾ ਬਾਈ।
ਆਫਰ ਹੀ ਆ ਬਈ, ਮਾਲ ਵੱਧ ਅੱਜ ਯਾਰ। ਹਾਂ ਬਈ, ਆਫਰ ਹੀ ਆ ਬਸ।
ਹੂੰ ਅੱਗੇ ਬਾਈ ਪੰਜ ਨੰਬਰ,
ਇਹ ਸੂੰਦੀ ਆ ਜੀ ਤੀਜਾ ਸੂਆ, ਦੁੱਧ ਦੇ ਦੂ ਪੱਚੀ ਕਿਲੋ ਗਾਂ,
ਤੀਜਾ ਸੂਆ ਸੂੰਦੀ ਆ, ਪੱਚੀ ਲੀਟਰ ਦੁੱਧ ਦੇ ਦੂ ਬਾਈ ਕਹਿੰਦਾ।
ਆਰਾਮ ਨਾਲ ਦੇ ਦੂ ਬਈ ਯਾਰ, ਵਜਨ ਵਜਨ ਬਾਹਲਾ ਗਾਂ ਦਾ, ਬਰੀਕੀ ਆ।
ਠੀਕ ਆ, ਵਜਨ ਬਾਈ ਮੈਂ ਕਹਿੰਦਾ ਝੋਲਾ ਚੈੱਕ ਕਰ ਲਓ ਬਾਈ, ਬਹੁਤ ਕਮਾਲ ਦਾ ਤਿਆਰ ਕਰਦੀ ਆਉਂਦੀ ਆ ਹਨਾ।
ਹਾਂ ਬਈ,
ਮੈਂ ਕਹਿੰਦਾ ਤਾਹਾਂ ਤੱਕ ਭਰ ਜਾਣਾ ਯਾਰ, ਸੂਹ ਤੱਕ ਲੇਵਾ ਆ ਜਾਣਾ ਇਹਦਾ।
ਪੰਜ ਬਈ ਆ ਦੇਖ ਲਾ, ਕਹਿਣ ਦੀ ਗੱਲ ਨਹੀਂ ਕਰ। ਲੈ
ਲੈ ਬਾਈ ਝੋਲਾ ਚੈੱਕ ਕਰ ਲਓ, ਪਤਲਾ।
ਹਜੇ ਗਾਂ ਨਹੀਂ ਸੂੰਦੀ ਚਾਰ ਪੰਜ ਦਿਨ ਹੋਰ,
ਹੂੰ ਬਾਕੀ ਅੱਡਰ ਨਾ ਕੱਪੜੇ ਵਰਗਾ ਹਨਾ, ਮਲਾਈ ਦਾ ਆਰਡਰ ਆ ਕਰਮ ਵਾਲੀ ਦਾ, ਤਿਆਰ ਨਾ ਚੰਗੀ ਤਰ੍ਹਾਂ ਹੋਣਾ।
ਕੱਪੜੇ ਵਰਗਾ ਬਈ, ਦੁੱਧ ਪੱਚੀ ਕਿਲੋ ਦਊ।
ਨਾੜਾਂ ਦੇਖ ਲਓ ਅੱਡਰ ਤੇ।
ਫੇਸਬੁੱਕ ਚੈੱਕ ਕਰ ਲਓ ਬਾਈ, ਪ੍ਰਿੰਟ ਮਿਲਦਾ ਬਹੁਤ ਘੱਟ ਆ, ਬਹੁਤ ਚੰਗਾ ਪ੍ਰਿੰਟ ਆ ਕਿ ਨਹੀਂ ਬਾਈ?
ਹਾਂ ਬਾਈ,
ਕਿਸੇ ਪੱਖ ਤੋਂ ਬਾਈ ਲਿੱਸੀ ਲਾਮੀ ਨਹੀਂ, ਨਰੋਈ ਨਗਰ ਫੁੱਲ ਆ ਗਈ। ਸਨੱਖ ਪੁਣਾ ਨਾ ਬੈਠ ਤੇ ਫੁੱਲ ਨਾਲ ਚੈੱਕ ਕਰ ਲਓ, ਦੁੱਧ ਵਾਲੀ ਬਹੁਤ ਕਮਾਲ ਦੀ ਆ। ਇਹਦਾ ਬਾਈ ਕਮਣੇ ਫਿਰ ਕੀ ਮੁੱਲ ਜਾਇਜ਼ ਆ?
ਇਹ ਬਸ ਸੱਠ ਦੀ ਦੇਣੀ ਆ ਬਾਈ।
ਠੀਕ ਆ।
ਹਾਂ,
ਬਾਈ ਕਹਿੰਦਾ ਸੱਠ ਹਜ਼ਾਰ ਰੁਪਏ ਦੀ ਬੈੜ ਆਪਾਂ ਦੇਣੀ ਆ, ਬਾਕੀ ਮਾਨਦਾਨ ਥੋੜਾ ਘਣਾ ਹੋ।
ਮੁੱਲ ਕਰਾਉਣ ਨੂੰ ਕਈ ਕਹਿਣਗੇ ਮੁੱਲ ਮੁੱਲ ਤਾਂ ਬਾਈ ਫਿਰ ਪੈਂਹਠ ਕਰਦੇ ਆਪਾਂ ਉਵੇਂ, ਬਸ ਸੱਠ ਹਜ਼ਾਰ ਜਿਹੜਾ ਲੈਣਾ ਆਪਾਂ।
ਠੀਕ ਆ। ਬਾਈ ਕਹਿੰਦਾ ਮੁੱਲ ਕਰਾਉਣਾ ਯਾਰ, ਮੈਂ ਕਹਿੰਦਾ ਨਾੜਾਂ ਨਾਲ ਤਾਂ ਗੁੰਦੀ ਪਈ ਆ ਹਨਾ।
ਦੇਖ ਲਾ ਬਾਈ ਯਾਰ ਆਪ ਹੀ।
ਲੈ ਬਾਈ ਚੈੱਕ ਕਰ ਲਓ, ਨਾੜਾਂ ਨਾਲ ਕਰਮ ਵਾਲੀ ਗੁੰਦੀ ਪਈ ਆ, ਬਾਕੀ ਪ੍ਰਿੰਟ ਬਹੁਤ ਚੰਗਾ ਹੈਗਾ ਕਰਮ ਵਾਲੀ ਦਾ, ਮੁੱਲ ਵੀ ਖੈਰ ਜਾਇਜ਼ ਆ। ਅੱਗੇ ਬਾਈ ਛੇ ਨੰਬਰ ਤੇ।
ਇਹ ਦੁੱਧ ਦੇ ਦੂ ਕ੍ਰਾਸ ਹੈ ਜੀ ਵੀਹ ਕਿਲੋ।
ਠੀਕ ਆ।
ਹਾਂ ਬਾਈ,
ਛੇ ਨੰਬਰ ਵੀਹ ਲੀਟਰ ਦੁੱਧ ਬਾਈ ਕਹਿੰਦਾ ਦੇ ਦੂ, ਕ੍ਰੋਸ ਆ, ਬਾਕੀ ਮੱਝ ਹੀ ਆ ਯਾਰ ਹਨਾ।
ਇਹਦਾ ਮੱਝ ਹੀ ਆ ਇੱਕ ਹਿਸਾਬ ਦੀ। ਲੈ ਬਾਈ ਲੈ। ਹਾਂ ਬਾਈ, ਇੰਨਾ ਪਲਾਂਟ ਲਾ ਦੂ ਥੱਲੇ,
ਦੁੱਧ ਵੀ ਬਾਈ ਕਹਿੰਦਾ ਚੰਗਾ ਪਾ ਦੂ। ਜੇ ਅੱਜ ਦੇ ਟਾਈਮ 'ਚ ਮੱਝ ਲੈਣੀ ਹੋਵੇ ਬਾਈ ਲੱਖ ਤੋਂ ਬਾਹਰ ਮਿਲਦੀ ਆ ਹਨਾ, ਇਹਨੇ ਨਾਲੇ ਤਾਂ ਲੱਖ ਤੋਂ ਬਾਈ ਅੰਦਰ ਹੋ ਜਾਣਾ, ਮਿਲ ਜਾਣਾ।
ਲੱਖ ਤੋਂ ਬਾਹਰ ਮਿਲਦੀ ਆ ਬਾਈ। ਨਾਲੇ ਥਾਣ ਥੂਣ ਚੰਗਾ ਬਾਈ।
ਲੈ ਬਾਈ ਥਣ ਤਾਂ ਮੱਝਾਂ ਵਰਗਾ ਥਾਣਾ, ਬਹੁਤ ਕਮਾਲ ਦਾ, ਤਾਂ ਇੰਨੀ ਬਿੱਥੀ ਤੇ ਥਣ ਲੱਗਿਆ ਨਾ, ਕਹਿਣ ਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ, ਇੰਨਾ ਚੰਗਾ ਥਾਣਾ।
ਹਾਂ ਲੈ।
ਬਲ ਢਿੱਲਾਂ ਬਾਈ ਜ਼ਰੂਰ ਪਈਆਂ, ਕੱਚੀ ਕੱਚੀ ਨਜ਼ਰ ਆਉਂਦੀ ਆ। ਜਦੋਂ ਨੂੰ ਕਰਮ ਵਾਲੇ ਨੇ ਸੂਣਾ ਨਾ, ਚੰਗਾ ਹਵਾਨਾ ਤਿਆਰ ਕਰਕੇ ਸੂਣਾਗਾ। ਬਾਕੀ ਕੋਈ ਟੁੱਟ ਮਾਲੇਵਾ ਨਹੀਂ, ਲੌਂਕਣਾ ਜਾਂ ਲੇਵਾ ਨਹੀਂ ਹਨਾ ਬਾਈ, ਫਿਕਸ ਹਵਾਨਾ ਤਿਆਰ ਕਰਦੀ ਆਉਂਦੀ ਹੈਗੀ।
ਹਾਂ ਬਾਈ,
ਖੜਨੀ ਖੁੜਨੀ ਚੈੱਕ ਕਰ ਲਓ, ਬੈੜ ਦੀ ਫੁੱਲ ਚੰਗੀ ਆ। ਤੇ ਬਾਈ ਨੇ ਦੱਸੀ ਆ ਕ੍ਰਾਸ ਬਰੀਡ ਚ ਪੈ ਜਾਂਦੀ ਆ ਬਾਈ, ਦੁੱਧ ਵੀ ਖੈਰ ਚੰਗਾ ਪਾਊ, ਮੱਝਾਂ ਵਰਗਾ ਦੁੱਧ ਹੋਊ, ਇਹ ਨਹੀਂ ਹੋਊਗਾ ਵੀ ਪਾਣੀ ਵਰਗਾ ਦੁੱਧ ਹੋਊ ਕਿ ਨਹੀਂ ਬਾਈ?
ਨਾ ਨਾ ਬਾਈ,
ਕੀ ਮੁੱਲ ਆ ਬਾਈ ਫਿਰ ਆਪਣੇ?
ਇਹਦਾ ਮੁੱਲ ਕਰਾਉਣ ਲਈ ਬਾਹਠ ਕਰਾ ਲਓ, ਸੱਠ ਹਜ਼ਾਰ ਦੀ ਗਾਂ ਦੇਣੀ ਦੇਣੀ ਆ ਬਾਈ।
ਠੀਕ ਆ।
ਹਾਂ ਬਾਈ, ਆ ਜੋੜਾ ਬਸ ਇੱਕ ਵੀਹ ਦਾ ਹੈਗਾ, ਜੇ ਕੋਈ ਜੋੜਾ ਲਊ ਇੱਕ ਅਠਾਰਾਂ ਦਾ ਦੇ ਦਾਂਗੇ।
ਬਾਈ ਕਹਿੰਦਾ ਮੁੱਲ ਕਰਾਉਣ ਨੂੰ ਬਾਹਠ ਕਰਾ ਲਓ, ਪੈਂਹਠ ਕਰਾ ਲਓ,
ਆ ਦੋਨੇ ਗਾਈਆਂ ਵੀਹ, ਉਹਦੀ ਪੱਚੀ ਚੌਵੀ ਕਿਲੋ ਦੁੱਧ, ਇਹਦਾ ਵੀਹ ਮੰਨ ਕੇ ਲੈ ਲੇ ਬੰਦਾ।
ਦੋਨੇ ਗਾਈਆਂ ਬਾਈ ਕਹਿੰਦਾ ਇੱਕ ਅਠਾਰਾਂ ਦੀਆਂ, ਬਾਕੀ ਬਾਈ ਦੇ ਦੇਣਗੀਆਂ ਦੁੱਧ ਨੂੰ ਚੰਗੀਆਂ ਗਿਆ।
ਹਾਂ
ਹਜੇ ਬਾਈ ਵਾਲਟ ਨਾ ਚੈੱਕ ਕਰ ਲਓ, ਮੈਂ ਕਹਿੰਦਾ ਟੋਕਰੇ ਵਰਗਾ ਲੇਵਾ ਖੜ ਜਾਣਾ ਲੈ ਕੇ ਜਦੋਂ ਨੂੰ।
ਹਾਂ, ਜੇ ਉਹ ਪਰਲਾ ਜੋੜਾ ਲਊਗਾ ਬੰਦਾ, ਉਹ ਇੱਕ ਦਸ ਦਾ ਦੇ ਦਾਂਗੇ।
ਜੇ ਉਹ ਪਰਲਾ ਜੋੜਾ ਲਊਗਾ ਇੱਕ ਲੱਖ ਦਸ ਦਾ।
ਹਾਂ ਹਾਂ, ਜੋ ਪਰਲੀਆਂ ਬਹਿਣਾ ਬੰਦਾ ਲਊਗਾ, ਉਹ ਸੱਤਰ ਹਜ਼ਾਰ ਦਾ ਜੋੜਾ ਦੇ ਦਾਂਗੇ।
ਠੀਕ ਆ। ਹੂੰ ਲੈ ਬਾਈ ਜਮਾ ਜਾਇਜ਼ ਮੁੱਲ ਕਰੀ ਜਾਂਦਾ ਬਾਈ ਅੱਜ। ਤੇ ਬਾਈ ਥਾਣਾ ਚੈੱਕ ਕਰ ਲਓ, ਬਹੁਤ ਕਮਾਲ ਦਾ ਲੱਗਿਆ ਵਾ। ਇਹਦਾ ਮੁੱਲ ਬਾਈ?
ਕੀ ਇਹਦਾ?
ਹਾਂ ਠੀਕ ਠੀਕ ਆ ਬਾਈ, ਬਾਹਠ ਬਾਈ ਕਹਿੰਦਾ ਮੁੱਲ ਆ, ਸੱਠ ਹਜ਼ਾਰ ਦੀ ਆਪਾਂ ਬੜ ਦੇ ਦਿਆਂਗੇ।
ਇਹ ਸਭ ਬਾਹਠ ਆਈ, ਮੁੱਲ ਸੱਠ ਦੀ ਦੇਣੀ ਹੈ।
ਅੱਗੇ ਬਾਈ ਸੱਤ ਨੰਬਰ ਤੇ।
ਆ ਤਿੰਨੇ ਬਹਿਣਾ ਫਾਰਮ ਚ, ਫਾਰਮ ਵਾਲੀਆਂ ਬਾਈ।
ਠੀਕ ਆ।
ਵਜਨ ਬੁਜਣੀ ਦੇਖ ਆ ਦੇ ਦੋਨਾਂ ਤਿੰਨਾਂ ਚ।
ਬਾਈ ਵਜਨ ਕਮਾਲ ਦਾ ਬਾਈ ਕਹਿੰਦਾ ਇਹ ਫਾਰਮ ਦੀਆਂ ਵੜਾਂ ਬਾਈ, ਕਹਿਣ ਦੀ ਗੱਲ ਹੋਰ ਹੁੰਦੀ ਆ ਪਰ ਹੈਗੀਆਂ ਹੱਕ ਨਹੀਂ ਬਾਈ।
ਹੂੰ, ਇਹਦਾ ਵਜਨ ਹੀ ਦੱਸਦਾ ਬਾਈ ਯਾਰ।
ਹਾਂ ਬਾਈ
ਆ ਦੁੱਧ ਦੇ ਦੂ ਵੀਹ ਕਿਲੋ ਬਾਈ, ਸੂੰਦੀ ਨਹੀਂ ਹਜੇ ਬੈੜ ਹਫਤਾ।
ਠੀਕ ਆ। ਸਰੀਰ ਬਹੁਤ ਗੁੰਦਮਾ ਯਾਰ ਹਨਾ, ਭਰੇ ਮੈਂ ਸਰੀਰ ਦੀ ਆ ਬਾਈ ਫੁੱਲ ਆ, ਦੇਖ ਲਓ।
ਸਰੀਰ ਬਹੁਤ ਵਜਨ ਬਹੁਤ ਆ ਬਾਈ ਯਾਰ।
ਲੈ ਬਾਈ ਚੈੱਕ ਕਰ ਲਓ।
ਠੰਡੀ ਸੀਲ ਤਾਂ ਇਹ ਵੀ ਐਂ ਬਹਿ ਜਾ ਬਾਈ ਚਾਹੇ ਥੱਲੇ
ਠੀਕ ਆ, ਫੇਸ ਕੁਆਲਿਟੀ ਬਾਈ ਚੈੱਕ ਕਰਾ ਦੇਣਾ, ਬਹੁਤ ਪਿਆਰੀ ਆ। ਛੋਟਾ ਛੋਟਾ ਕੰਨ ਨਾ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਬਾਕੀ ਦੁੱਧ ਵੀ ਬਾਈ ਕਹਿੰਦਾ ਚੰਗਾ ਪਾ ਦੂ, ਵੀਹ ਲੀਟਰ ਦੁੱਧ ਪਾ ਦੂ ਬਾਈ।
ਪਾ ਦੂ ਬਾਈ, ਵਜਨ ਬਾਹਲਾ ਨਹੀਂ ਆਏ ਪਿਛਲੇ ਸੂਏ ਆਪਾਂ ਲਈ ਆ ਬਈ ਸਤਾਰਾਂ ਅਠਾਰਾਂ ਕਿਲੋ ਕਹਿੰਦੇ ਸੀ ਉਹ।
ਪਿਛਲੇ ਸੂਏ ਦਾ ਕਿੰਨਾ ਹੈਗਾ? ਠੀਕ ਆ, ਖੈਰ ਝੋਲੀ ਦੱਸਦੀ ਆ ਹਨਾ, ਬਹੁਤ ਚੰਗੀ ਤਿਆਰ ਕਰੂ ਜਦੋਂ ਨੂੰ ਸੂਣਾ ਇਹਨੇ।
ਹਾਂ ਹਾਂ ਬਾਈ ਲੈ
ਬਾਈ ਚੈੱਕ ਕਰ ਲਓ, ਇਹ ਬਲਟਨਾਂ ਸਾਰੀਆਂ ਪਈਆਂ। ਬਾਕੀ ਥਣ ਗੁਲਾਬੀ ਆ, ਗੁਲਾਬੀ ਥਣ ਦੀ ਮੰਗ ਵੀ ਬਹੁਤ।
ਲੈ ਜਿੱਧਰ ਦੀ ਮਰਜ਼ੀ ਬਹਿ ਜਾ ਬਾਈ ਯਾਰ।
ਲੈ ਜਿੱਧਰ ਦੀ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂਗਾ।
ਲੈ ਹਾਂ,
ਕੀ ਮੁੱਲ ਆ ਫਿਰ ਆਪਣੇ ਫਿਰ ਜਾਇਜ਼?
ਇਹਦਾ ਮੁੱਲ ਪੈਂਹਠ ਆ ਜੀ, ਬਾਹਠ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਬੈਠ ਦੇ ਦਿਆਂਗੇ।
ਹਾਂ ਬਾਈ,
ਮੁੱਲ ਕਰਨ ਨੂੰ ਬਾਈ ਜਿਵੇਂ ਨਰੋਈ ਨਿਗਰਾ ਜਿੰਨਾ ਮਰਜ਼ੀ ਕਰ ਲੈ।
ਜਿੰਨਾ ਮਰਜ਼ੀ ਕਰ ਲਾ ਬਾਈ ਯਾਰ।
ਸਹੀ ਗੱਲ ਆ ਬਾਈ। ਅੱਗੇ ਬਾਈ ਅੱਠ ਨੰਬਰ ਤੇ ਫਾਰਮ ਦੀਆਂ ਹਨਾ ਦੋਵੇਂ।
ਹਾਂ ਬਾਈ, ਇਹ ਬੈਠ ਲੈਂਦੀ ਆ ਬਾਈ, ਲੈ ਜੂ ਵੀਹ ਦਿਨ ਹਜੇ।
ਇਹ ਕਿੰਨੇ ਕੁ ਦਿਨ? ਵੀਹ ਦਿਨ ਲੈ ਜੂ। ਕਿਹੜਾ ਸੂਆ ਸੂੰਦੀ ਆ ਬਾਈ?
ਸੂਆ ਤੀਜਾ ਬਾਈ ਇਹ।
ਤੀਜਾ ਸੂਆ ਸੂੰਦੀ ਆ ਬਾਈ, ਵੀਹ ਦਿਨ ਲੈ ਜੂਗੀ। ਪਲੀ ਵੀ ਦੇਖ ਲਓ, ਰੇਲ ਗੱਡੀ ਦੇ ਇੰਜਣ ਜਿੱਡੀ ਵਹਿੜ ਆ ਗਈ। ਲੈ ਬਾਈ ਤੋਰਾ ਤਰਾ ਚੈੱਕ ਕਰ ਲਓ, ਇੱਕ ਨੰਬਰ ਆ।
ਲੈ
ਸਮੀ ਪਲੀ ਬਾਈ ਦੇਖ ਸਕਦੇ ਹੋ, ਇੰਨੀ ਆ ਗਈ ਬਈ ਆਪਾਂ ਨੂੰ ਮੂੰਹੋਂ ਕਹਿਣ ਦੀ ਤਾਂ ਗੱਲ ਲੋੜ ਹੀ ਨਹੀਂ। ਪੱਧਰ ਵੱਸੀ ਚੰਗੀ ਆ ਗਈ, ਕੋਈ ਇਹ ਨਹੀਂ ਹੈਗਾ ਵੀ ਕਿਸੇ ਪੱਖ ਤੋਂ ਲਿੱਸੀ ਲਾਮੀ ਆ। ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਦੇ ਦੂ ਬਾਈ ਚੌਵੀ ਪੱਚੀ ਕਿਲੋ।
ਹਜੇ ਤਾਂ ਸਟਾਰਟਿੰਗ ਕਰੀ ਜਾਂਦੀ ਆ ਲਾਉਣ ਦੀ ਹਨਾ, ਲਾਉਣ ਲੱਗੀ ਆ ਬਾਈ।
ਹਾਂ, ਇਹਦਾ ਹੁਣ ਲੇਵਾ ਲਾਉਣ ਲੱਗੀ ਆ ਬਸ ਥੋੜੇ ਕੁ ਦਿਨਾਂ ਦੀ।
ਤੇ ਬਾਈ ਆਰਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਕਾ। ਬਲਟ ਲਾਂ ਚੈੱਕ ਕਰ ਲਓ, ਪਈਆਂ ਗਈਆਂ। ਜਦੋਂ ਨੂੰ ਸੂਣਾ ਨਾ ਫੁੱਲ ਚੰਗੀ ਤਿਆਰ ਹੋ ਕੇ ਸੂਣਾਗਾ। ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਇਹਦਾ ਯਾਰ ਮੁੱਲ ਨਹੀਂ ਕਰਦੇ, ਬਸ ਮੁੱਲ ਕਰਾਉਣ ਨੂੰ ਸੱਤਰ ਕਰਾ ਲਾ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਹੂੰ
ਹੁਣ ਹੁਣ ਆ ਬਾਈ ਉਹ ਵੀ ਕੱਚੀ ਦਾ ਮੁੱਲ।
ਲੈ ਆ ਬਾਈ ਕੱਚੀ ਦਾ ਬਾਈ ਕੱਚੀਆਂ ਵਾਲਾ ਮੁੱਲ ਹੁੰਦਾ ਬਾਈ ਕਹਿੰਦਾ ਜਦੋਂ ਤਿਆਰ ਹੋ ਗਈ ਉਦੋਂ ਇਹੋ ਜਿਹਾ ਮੁੱਲ ਹੋਊਗਾ।
ਹੂੰ
ਅੱਜ ਕੱਚੀ ਆ ਕਿੰਨੇ ਦੀ ਬਾਈ?
ਅਠਾਹਠ ਹਜ਼ਾਰ ਦੀ ਦੇ ਦਾਂਗੇ।
ਅਠਾਹਠ ਹਜ਼ਾਰ ਦੀ ਅੱਜ ਬਾਈ ਕਹਿੰਦਾ ਬੈਡ ਆਪਾਂ ਦੇ ਦਿਆਂਗੇ। ਠੰਡੀ ਸੀਲ ਚੈੱਕ ਕਰ ਲਓ, ਫੁੱਲ ਆ। ਬਾਕੀ ਥਣ ਵੀ ਨਿਖੜਵੇਂ ਥਣ ਆ, ਝੋਲਾ ਵੀ ਬਹੁਤ ਕਮਾਲ ਦਾ ਤਿਆਰ ਕਰਦੀ ਹੁੰਦੀ ਆ।
ਲੈ ਇਹ ਵੀ ਐਂ ਬਹਿ ਜਾ ਬਾਈ ਯਾਰ, ਲੈ ਠੰਡੀ।
ਲੈ ਬਾਈ ਜਿਵੇਂ ਮਰਜ਼ੀ ਬਹਿ ਜਾ ਹਨਾ।
ਹਾਂ,
ਤੇ ਅੱਗੇ ਬਾਈ ਲਾਸਟ ਨੌ ਨੰਬਰ ਤੇ
ਇਹ ਬਾਈ ਸੂੰਦੀ ਆ ਤੀਜਾ ਸੂਆ, ਦੂਜੇ ਸੂਏ ਦੁੱਧ ਦਿੱਤਾ ਇਹਦਾ ਅਠੱਤੀ ਕਿਲੋ, ਫਾਰਮ ਚੋਂ ਲਈ ਹੈਗੀ।
ਦੂਜੇ ਸੂਏ ਲੀਟਰ ਦੁੱਧ ਦਿੱਤਾ ਅਠੱਤੀ ਲੀਟਰ।
ਹਾਂ, ਆਪ ਇਹ ਹੈਗੀ ਆ, ਪਤਾ ਨਹੀਂ ਕਿਹੜੇ ਟੀਕੇ ਦੀ ਆ ਯਾਰ, ਇਹਦੇ ਗਾਂ ਲੱਗਿਆ ਵਾ ਸਾਰਾ ਕੁਝ ਪਤਾ ਹੈਗਾ।
ਠੀਕ ਠੀਕ ਆ,
ਪੰਜਾਹ ਜ਼ੀਰੋ ਬਾਹਠ ਦੀ ਖਣੀ ਆਪ ਆ ਗਈ ਇਹ ਡੈਨਮਾਰਕ ਦੀ।
ਠੀਕ ਆ ਬਾਈ।
ਇਹਦੇ ਪਤਾ ਨਹੀਂ ਕਿਹੜਾ ਲੱਗਿਆ ਵਾ, ਉਹਨਾਂ ਕੋਲੇ ਕਾਪੀ ਤੇ ਲਿਖਿਆ ਵਾ ਸੀਗਾ ਸਾਰਾ, ਆਪਾਂ ਪੁੱਛ ਕੇ ਦੱਸ ਦਾਂਗੇ,
ਬਾਕੀ ਵੀਰੇ ਗੱਲ ਹੋਰ ਆ, ਜਿਹੜੇ ਨੂੰ ਪਤਾ ਬਰੀਡ ਦਾ ਉਹ ਆਪ ਹੀ ਦੇਖ ਲੂ।
ਆਪ ਹੀ ਦੇਖ ਲੈਣੀ ਆ ਬਾਈ। ਲੈ ਹਜੇ ਦਸ ਦਿਨ ਪਏ ਆ ਬੱਚੀ ਦੇ।
ਹੂੰ ਲੈ ਬਾਈ ਲੇਵਾ ਚੈੱਕ ਕਰ ਲਓ, ਦਸ ਦਿਨ ਪਿਆ, ਦਸਾਂ ਦਿਨਾਂ 'ਚ ਤਾਂ ਮੈਂ ਕਹਿਣਾ ਕਿਆ ਬਾਤਾਂ ਬਣ ਕੇ ਖੜਨਾ ਬੱਸੀ ਨੇ ਹਨਾ।
ਲੈ ਕਾ ਲੈ
ਥਣ ਬਾਈ ਚੈੱਕ ਕਰ ਲਓ, ਬਹੁਤ ਕਮਾਲ ਦਾ ਭਾਲ ਪਾ ਗਈ ਬਾਈ, ਨਾੜਾ ਨੂੜਾ ਨਾ ਬਰੀਕੀ ਚ ਆ, ਗੁਲਾਬੀ ਥਾਣਾ ਬਹੁਤ ਕਮਾਲ ਦਾ।
ਆ ਭਾਲ ਜੀ ਪਾਈ ਫਿਰਦੀ ਇੱਧਰ। ਲੈ ਦੁੱਧ ਵਾਲੀ ਆ ਬਾਈ, ਆਪ ਹੀ ਦੱਸਦੀ ਆ, ਕੋਈ ਟੈਕ ਮਾਣੀ।
ਬਾਕੀ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ ਬਾਈ। ਕੱਦ ਚੈੱਕ ਕਰਾ ਦੇ ਮਾੜਾ ਜਿਹਾ ਕੋਲੇ ਖੜ ਕੇ।
ਲੈ ਕੱਦ ਦੇਖ ਲੈ ਬਾਈ, ਸਿੱਧੀ ਸਿੱਧੀ ਦਿਖਾ ਦੇ।
ਲੈ ਬਾਈ ਬਾਈ ਮੈਨੂੰ ਘੂੰਦੀ ਆ ਗਈ।
ਲੈ ਕੋਈ ਐ ਨਹੀਂ ਉੱਤੋਂ ਚੱਕਦੀ ਢੂਈ।
ਹਾਂ ਸਟਰੇਟ ਆ ਬੋਡੀ ਦੀ ਹਨਾ।
ਹਾਂ ਬਾਈ,
ਖੋਲ ਲੈ ਭਰਾ ਇਹਨੂੰ ਵੀ, ਤੋੜ ਦੇ ਖੋਲ ਕੇ। ਬਾਕੀ ਬਾਈ ਆਪ ਹੀ ਦੱਸਦੀ ਆ ਬੱਸੀ ਮੂੰਹੋਂ। ਥਣ ਬਾਈ ਚੈੱਕ ਕਰ ਲਓ, ਥੋੜੇ ਘਣੇ ਥਾਂ 'ਚ ਤਾਂ ਮੁੜਦੀ ਵੀ ਨਹੀਂ ਕਿ ਨਹੀਂ ਬਾਈ।
ਲੈ ਬਾਈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਥੋੜਾ ਖੁੱਲੀ ਫਿਰਦੀ ਆਈ ਕਰਕੇ ਨਾ, ਹੂੰ ਖੁੱਲੀ ਫਿਰਦੀ ਆਈ ਕਰਕੇ ਕਰਦੀ ਆ ਬਾਈ।
ਉਹ ਇਹਦੇ ਤਲਿਆਰਾ ਆਪੇ ਨੂੰ ਤੁਰਨ ਹੀ ਨਹੀਂ ਆਉਂਦਾ।
ਫੇਸ ਫੂਸ ਨਾ ਬਹੁਤ ਕਮਾਲ ਦਾ। ਬਾਕੀ ਬਾਈ ਕਹਿੰਦਾ ਖੁਦ ਵੀ ਚੰਗੇ ਸੀਮਨ ਦੀ ਆ ਤੇ ਗਾਹਾਂ ਸੀਮਨ ਵੀ ਚੰਗਾ ਹੀ ਭਰਾਇਆ ਜਿਹੜਾ ਲੱਗਿਆ ਵਾ ਇਹਦੇ ਤੇ। ਅਮਨੇ ਫਿਰ ਇਹਦਾ ਮੁੱਲ ਬਾਈ ਕੀ ਆ?
ਇਹਦਾ ਮੁੱਲ ਕਰਾਂਗੇ ਫੋਨ ਤੇ ਜੀ, ਤੇ ਕੋਈ ਵੀਰ ਕਹੂਗਾ ਵੀ ਅੱਸੀ ਨੱਬੇ ਵਾਲਾ, ਆਪਾਂ ਨੂੰ ਲੱਖ ਤੋਂ ਅੰਦਰ ਵਾਲਾ ਵੀਰ ਫੋਨ ਨਾ ਲਾਵੇ ਜੀ।
ਠੀਕ ਆ, ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਬਾਈ ਲੱਖ ਤੋਂ ਅੰਦਰ ਵਾਲਾ ਫੋਨ ਨਾ ਲਾਵੇ, ਠੀਕ ਆ ਨਾ, ਕਿਉਂਕਿ ਮੁੱਲ ਇਹਦਾ ਚੰਗੀ ਆ, ਜਿਵੇਂ ਵਹਿੜਾ ਬਾਈ ਨੇ ਵੀ ਚੰਗੇ ਪੈਸੇ ਭਰੇ ਹੋਏ ਹੋਣਗੇ, ਚੰਗਾ ਹੀ ਮੁੱਲ ਹੋਊਗਾ ਕਿ ਨਹੀਂ ਬਾਈ?
ਚੰਗੀ ਹੋਊਗਾ। ਹਾਂ, ਲੈ ਬਈ ਦਿਖਾ ਦੇ ਤੂੰ ਆਪ ਹੀ ਕੱਦ ਕੁੱਦ।
ਲੈ ਬਾਈ ਕੱਦ ਚੈੱਕ ਕਰ ਲਓ, ਚੌੜੀ ਚੂੜੀ ਚੈੱਕ ਕਰ ਲਓ, ਫੁੱਲ ਆ ਗਈ।
ਇਹ ਵੀ ਆਈ ਬਹਿ ਜਾ ਬਈ। ਲੈ
ਥਣ ਵੀ ਚੰਗਾ ਹੈਗਾ, ਬਾਕੀ ਠੰਡੀ ਸੀਲ ਵੀ ਫੁੱਲ ਆ।
ਲੈ
ਮਸ਼ੀਨ ਤੇ ਚਲੋ ਚਾਹੇ ਹੱਥੀ ਚਵਾਈ ਕਰ ਲਓ, ਇੱਕ ਨੰਬਰ ਚਵਾਈ ਹੋਊਗੀ ਹਨਾ।
ਲੈ, ਹਜੇ ਤਾਂ ਇੱਧਰ ਦੀ। ਹਾਂ,
ਨਾੜਾਂ ਨੂੜਾਂ ਬਾਈ ਚੈੱਕ ਕਰ ਲਓ, ਨਾੜਾਂ ਨਾਲ ਤਾਂ ਤੁੰਨੀ ਪਈ ਆ ਗਈ। ਬਾਕੀ ਬਰੀਡ ਬਾਈ ਦਾ ਆਪ ਹੀ ਦੱਸ ਦੂ ਬਾਈ। ਫੇਸ ਚੈੱਕ ਕਰਾ ਦੇ ਆਪਣੇ, ਇਧਰ ਨੂੰ ਕਰਾ ਕੇ ਮਾੜਾ ਜਿਹਾ ਆਪਾਂ ਦਿਖਾ ਦਈਏ ਮਾੜਾ ਜਿਹਾ ਫੇਸ।
ਲੈ ਇੱਧਰ ਦੀ ਕੋਈ ਦੇਖ ਲੈ,
ਲੈ ਬਾਈ ਇੱਧਰ ਲੈ ਬਾਈ ਫੇਸ ਚੈੱਕ ਕਰ ਲਓ। ਬਰੀਡ ਦਾ ਪਤਾ ਬਾਈ, ਜਿਹੜਾ ਵੀ ਬੰਦਾ ਬਰੀਡ ਤੇ ਕੰਮ ਕਰਦਾ ਉਹਨੂੰ ਤਾਂ ਪਤਾ ਖੁਦ ਨੂੰ ਲੱਗ ਜਾਣਾ।
ਆ ਸਿੱਧੀ ਸੁੱਧੀ ਆ, ਉਹੀ ਲੈ ਕੇ ਜਾਊ ਬਈ ਯਾਰ।
ਹਾਂ, ਜਿਹੜੇ ਨੂੰ ਪਤਾ ਹੈਗਾ ਬਾਈ ਉਹੀ ਚੰਗੇ ਪੈਸੇ ਭਰੂਗਾ, ਜਿਹਨੇ ਦੁੱਧ ਵਾਲਾ ਕੰਮ ਆ ਪਤਾ ਉਹਨੂੰ ਵੀ ਇੱਥੇ ਤੱਕ ਦੁੱਧ ਦਊਗੀ ਇਹ।
ਹਾਂ ਹਾਂ।
ਤੇ ਨਗ ਸੀਗੇ ਬਾਈ ਭਰਾ ਕੋਲੇ ਨੌ, ਨੌ ਦੇ ਨੌ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।